ਸਿਰੇ ਵਾਹਿਗੁਰੂ ਸਾਬ ਜੀ ਸੋਰਠਿ ਮਹਲਾ ਤੀਜਾ ਦੋ ਤੁਕੇ ਸਤ ਗੁਰ ਮਿਲਿਆ ਉਲਟੇ ਭਈ ਪਾਏ ਜੀਵਤ ਮਰ ਤਾ ਬੂਝ ਪਾਏ ਸੋ ਗੁਰ ਸੋ ਸਿੱਖ ਹੈ ਪਾਏ ਜਿਸ ਜੋਤੀ ਜੋਤ ਮਿਲਾਏ ਸਤ ਗੁਰ ਮਿਲਿਆ ਉਲਟੇ ਭਈ ਭਾਏ ਜੀਵਤ ਮਰ ਤਾ ਬੂਝ ਪਾਏ ਸੋ ਗੁਰੂ ਸਿਖ ਹੈ ਪਾਈ ਜਿਸ ਜੋਤੀ ਜੋਤ ਮਿਲਾਏ ਮਨਾਰੇ ਹਰ ਹਰ ਸੇਤੀ ਲਿਵ ਲਾਏ ਮਨ ਹਰ ਜਪ ਮੀਠਾ ਲਗ ਪਾਏ ਗੁਰਮੁਖ ਪਾਏ ਹਰ ਥਾਏ ਰਹਾ ਬੇਨ ਗੁਰ ਪ੍ਰੀਤਿ ਨਾ ਉਪਜ ਪਾਏ ਮਨਮੁਖ ਦੂਜੈ ਪਾਏ ਤੋ ਕੋਟਾ ਮਨਮੁਖ ਕਰਮ ਕਰਹਿ ਪਾਏ ਪਲ ਕਿਸ਼ੂਨਾ ਪਾਏ ਗੁਰ ਮਿਲਿਆ ਨਾਮ ਮਨ ਰਵੇ ਆਪਾਈ ਸਾਚੀ ਪ੍ਰੀਤ ਪਿਆਰ ਸਦਾ ਹਰ ਕੇ ਗੁਣ ਰਵ ਪਾਏ ਗੁਰ ਕਹਿ ਤੋ ਅਪਾਰ ਆਇਆ ਸੋ ਪਰਵਾਣ ਹੈ ਪਾਈ ਜੇ ਗੁਰ ਸੇਵਾ ਚਿਤ ਲਾਏ ਨਾਨਕ ਨਾਮ ਹਰ ਪਾਈਐ ਭਾਈ ਗੁਰ ਸ਼ਬਦੀ ਮੇਲਾਏ ਆਇਆ ਸੋ ਪਰਵਾਣ ਹੈ ਭਾਈ ਏ ਗੁਰ ਸੇਵਾ ਚਿੱਤ ਲਾਏ ਨਾਨਕ ਨਾਮ ਹਰ ਪਾਈਐ ਭਾਈ ਗੁਰ ਸਬਦੀ ਮੇ ਲਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸੋਰਠਾ ਮਹਲਾ 3 ਦੋ ਤੁਕੇ ਸਤ ਗੁਰ ਮਿਲਿਆ ਉਲਟੀ ਭਈ ਭਾਈ ਜੀਵਤ ਮਰੈ ਤਾਂ ਬੂਝ ਪਾਏ ਸੋ ਗੁਰ ਸੋ ਸਿੱਖ ਹੈ ਭਾਈ ਜਿਸ ਜੋਤੀ ਜੋ